ਪਾਰਟੀਆਂ ਚੱਲਦੀ ਆ ਰਹੀਆਂ ਪਿਛਲੇ ਸਤੱਤਰ ਸਾਲਾਂ ਤੋਂ, ਅਸੀਂ ਇਹਨਾਂ ਨਕਾਰ ਚੁੱਕੇ ਹਾਂ। ਇਸ ਵਾਰ ਜਿਹੜਾ dimpy dhillon ਅਸੀਂ ਪਹਿਲੀ ਵਾਰ ਉਸ ਨੂੰ ਮੌਕਾ ਦੇਣ ਜਾ ਰਹੇ ਹਾਂ।
ਵੜਿੰਗ ਸਾਹਿਬ ਤਾਂ ਹੁਣ ਉੱਥੇ ਲੁਧਿਆਣੇ ਭੱਜ ਗਏ।
amrita warring ਕਹਿ ਰਹੇ ਨੇ ਤੇ ਰੁਕਾਂਗੇ, ਨਾਲੇ ਜ- ਰਾਜਾ ਵੜਿੰਗ ਹਮੇਸ਼ਾ ਕਹਿੰਦੇ ਮੈਂ ਤਾਂ ਗਿੱਦੜਬਾਹਾ ਨੂੰ।
ਹੁਣ ਨਹੀਂ ਅਸੀਂ ਗੱਲਾਂ ਚ ਆਉਂਦੇ ਜੀ, ਪਹਿਲਾਂ ਬਹੁਤ ਟਾਈਮ ਖਰਾਬ ਕਰ ਲਿਆ ਸੀ।
ਸਾਡੀ ਇੱਕ ਭੈਣ ਨੇ ਕੋਈ ਕੁਐਸਚਨ ਕੀਤਾ ਜੀ, ਉਹਨੂੰ ਬਹਿ ਜਾ ਬਹਿ ਜਾ ਤੈਨੂੰ ਜ਼ਿਆਦਾ ਪਤਾ। ਫਿਰ ਇੱਕ ਹਾਂ, ਜ਼ਿਆਦਾ ਸਿਆਣੇ ਪਿੱਛੇ ਇੱਕ ਭਰਾ ਬੈਠਾ ਸੀਗਾ, ਉਹ ਗੱਲ ਕਰਨ ਲੱਗਾ, ਸੋਧਾ ਸੰਡੀ ਯਾਰ ਤੂੰ ਬੜਾ ਸਿਆਣਾ, ਤੈਨੂੰ ਜ਼ਿਆਦਾ ਮੈਨੂੰ ਪਤਾ, ਮੈਂ ਇੱਥੇ ਆਹ ਚੀਜ਼ ਨਹੀਂ ਬਣ ਸਕਦੀ, ਉਹ ਨਹੀਂ ਬਣ ਸਕਦੀ।
ਜ਼ਿਆਦਾ ਸਿਆਣੇ।
ਤਾਂ ਅਸੀਂ ਜੀ ਉਦੋਂ ਕਹਿੰਦਾ ਮਤਲਬ ਕਾਫੀ ਕੁਛ ਬੋਲਿਆ, ਸਾਨੂੰ ਚੰਗਾ ਨਹੀਂ ਲੱਗਿਆ ਜੀ।
ਤੁਹਾਨੂੰ ਲੱਗਦਾ ਹਲੀਮੀ ਨਹੀਂ ਹੈ ਉਹਨਾਂ 'ਚ?
ਧਰਮ ਨਾ ਜੀ, ਹਲੀਮੀ ਨਹੀਂ, ਹੰਕਾਰ, ਹੰਕਾਰ ਜੀ, ਹੰਕਾਰ।
ਬਹੁਤ ਗੁਮਾਨ ਹੋ ਗਿਆ ਜੀ, ਬਹੁਤ ਗੁਮਾਨ ਹੋ ਗਿਆ, ਹੰਕਾਰ ਇੰਨਾ ਹੋ ਗਿਆ, ਰਾਵਣ ਤੋਂ ਵੀ ਜ਼ਿਆਦਾ ਹੰਕਾਰ ਹੈਗਾ।
ਕਿਸ ਚੀਜ਼ ਦਾ?
ਜਿਹੜਾ ਵੀ ਇੱਥੋਂ ਟੱਪਦਾ ਨਹੀਂ, ਕਿਸੇ ਤੋਂ ਹੀ ਪੁੱਛ ਲਓ, ਇਹ ਇੱਥੇ ਸਾਫ਼ ਕਰਦੇ ਆ ਕੰਮ। ਰਾਜਾ ਵੜਿੰਗ ਕਹਿੰਦਾ ਕਿ ਪਿੰਡ ਗਿੱਦੜਬਾਹਾ dimpy dhillon ਜਾਊਗਾ, ਇੱਕ ਨੰਬਰ ਦੇ ਦੂੰ ਦੱਸਦਾ ਜੀ, ਬਿਲਕੁਲ ਸਫਾਈ ਕਰਦਾ ਜੀ ਸ਼ਹਿਰ ਵਾਲੇ ਪਾਸਿਓਂ ਵੀ।
ਹੁਣ ਬੀਜੇਪੀ ਵਾਲਿਆਂ ਨੂੰ ਜੀ, ਮਨਪ੍ਰੀਤ ਨੂੰ ਜੀ ਚਾਰ ਵਾਰ ਜਿਤਾਇਆ, ਉਹਨੇ ਜਦੋਂ ਸੋਚਿਆ ਨਹੀਂ ਗਿੱਦੜਬਾਹਾ ਬਾਰੇ, ਹੁਣ ਆਪਾਂ ਉਹਨੂੰ ਫਿਰ ਦੁਬਾਰਾ ਮੌਕਾ ਦੇਂਗੇ, ਫਿਰ ਆਪਾਂ ਬੇਵਕੂਫ ਹੋਵਾਂਗੇ। ਹਾਂਜੀ, ਅਸੀਂ ਐਤਕੀ ਤਾਂ ਹੀ ਚਾਹੁੰਦੇ ਹਾਂ ਬਈ ਡਿੰਪੂ ਨੂੰ ਕੋਈ ਢਾਈ ਸਾਲ ਦੀ ਗੱਲ ਹੈ, ਕੋਈ ਜ਼ਿਆਦਾ ਵੱਡਾ ਟਾਈਮ ਤਾਂ ਹੈ ਨਹੀਂ। ਜੇ ਇਹ ਕੰਮ ਨਾ ਕਰਾਊਗਾ ਤਾਂ ਦੁਬਾਰਾ ਫਿਰ ਦੇਖੀ ਜੂਗਾ ਜੀ।
ਗਿੱਦੜਬਾਹਾ 'ਚ ਅਸੀਂ ਮੌਜੂਦ ਹਾਂ, ਜ਼ਿਮਨੀ ਚੋਣ ਇੱਥੇ ਹੈ। ਹਰ ਉਮੀਦਵਾਰ ਵੱਡੇ ਦਾਅਵੇ ਵਾਅਦੇ ਪੇਸ਼ ਕਰ ਰਹੇ। ਇੱਥੇ ਲੋਕਾਂ ਨਾਲ ਹੀ ਗੱਲਬਾਤ ਕਰਦੇ, ਉਹਨਾਂ ਨੂੰ ਕਿ ਇਹਦੇ ਤੇ ਵਿਸ਼ਵਾਸ ਹੈ, ਕੀ ਲੱਗਦਾ ਹੈ ਕਿਹੜੀ ਪਾਰਟੀ ਦਾ ਐਮਐਲਏ ਬਣੇਗਾ ਤੇ ਕੀ ਲੱਗਦਾ ਹੈ ਕਿ ਕੌਣ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰੇਗਾ। ਗਿੱਦੜਬਾਹਾ 'ਚ ਹੀ ਗੁਰਦਾਸ ਮਾਨ ਸਾਹਿਬ ਤੇ ਹੋਰ ਕਈ ਵੱਡੇ ਕਲਾਕਾਰਾਂ ਦਾ ਜਨਮ ਹੋਇਆ, ਪਰ ਇੱਥੋਂ ਦੀ ਤਕਦੀਰ ਕਿੰਨੀ ਬਦਲੀ ਹੈ, ਇਹਨਾਂ ਲੋਕਾਂ ਕੋਲੋਂ ਹੀ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ
ਕੀ ਲੱਗਦਾ ਗਿੱਦੜਬਾਹਾ 'ਚ ਕੌਣ ਐਮਐਲਏ ਬਣੇਗਾ?
ਜੀ। ਇਸ ਵਾਰ ਮੈਮ ਅਸੀਂ ਗਿੱਦੜਬਾਹਾ ਪਿੰਡ ਬੈਂਟਾਬਾਦ ਦੇ ਲੋਕਾਂ ਨੇ, ਅਸੀਂ ਦੇਸ਼ ਆਜ਼ਾਦੀ ਤੋਂ ਬਾਅਦ ਸਤੱਤਰ ਸਾਲ ਅਸੀਂ ਨਰਕ ਵਰਗੀ ਜ਼ਿੰਦਗੀ ਬਤੀਤ ਕੀਤੀ ਆ, ਕਿਉਂਕਿ ਜਿਹੜਾ ਸਾਡਾ ਸ਼ਹਿਰ ਹੈ ਜੀ, ਜਿੱਥੇ ਆਪਾਂ ਖੜ੍ਹੇ ਹਾਂ ਪਰਲੇ ਪਾਸੇ ਸ਼ਹਿਰ ਕਿਹਾ ਜਾਂਦਾ ਪਿੰਡ, ਸਾਡੀ ਵੋਟ ਬੈਂਕ ਵੀ ਸ਼ਹਿਰ ਨਾਲੋਂ ਬਰਾਬਰੀ ਆ, ਆਬਾਦੀ ਜ਼ਿਆਦਾ ਸਾਡੀ ਇੱਧਰ।
ਹੂੰ ਹੂੰ
ਪਰੰਤੂ ਅੱਜ ਤੱਕ ਕਿਸੇ ਵੀ ਸਰਕਾਰਾਂ ਨੇ ਜੋ ਪਹਿਲਾਂ ਆਪਾਂ ਸੱਤਾ ਦੇ ਵਿੱਚ ਰਹੀਆਂ, ਚਾਹੇ ਅਕਾਲੀ ਦਲ ਹੋਵੇ ਚਾਹੇ ਕਾਂਗਰਸ, ਕਿਉਂਕਿ ਇਹੀ ਦੋ ਪਾਰਟੀਆਂ ਨੇ ਪੰਜਾਬ ਦੇ ਵਿੱਚ ਰਾਜ ਕੀਤਾ, ਪਰੰਤੂ ਜਿਹੜੀਆਂ ਸਾਡੀਆਂ ਬੁਨਿਆਦੀ ਸਹੂਲਤਾਂ ਸਾਨੂੰ ਹਮੇਸ਼ਾ ਉਹਨਾਂ ਤੋਂ ਵਾਂਝਾ ਰੱਖਿਆ ਗਿਆ।
ਹੂੰ
ਤਾਂ ਅਸੀਂ ਇੱਕ ਧਰਨਾ ਵੀ ਚਲਾਇਆ ਸੀ ਤੇਤੀ ਦਿਨ ਇੱਧਰ, ਕਿਉਂਕਿ ਦੇਖੋ ਅੱਜ ਤੱਕ ਦੇਸ਼ ਆਜ਼ਾਦ ਹੋਏ ਨੂੰ ਸੱਤਰ ਸਾਲ ਹੋ ਗਏ, ਪਰੰਤੂ ਸਾਨੂੰ ਸਾਫ਼ ਪੀਣ ਵਾਲਾ ਪਾਣੀ ਤੱਕ ਨਹੀਂ ਮਿਲਿਆ।
ਹੂੰ
ਸੀਵਰ ਵਾਲਾ ਪਾਣੀ ਸਾਡੇ ਲੋਕ ਪੀਂਦੇ ਰਹੇ। ਸਾਡੇ ਤਾਂ ਮੰਨ ਲਾ ਵੀ ਉਮਰਾਂ ਵੀ ਸਾਡੀਆਂ ਸਿਰਫ ਪੰਜਾਹ ਸੱਠ ਸਾਲ ਇੱਥੋਂ ਤੱਕ ਸੀਮਿਤ ਰਹੀਆਂ
ਤੇ ਹੁਣ ਤਾਂ ਕਈ ਉਮੀਦਵਾਰ ਆਉਂਦੇ ਹੋਣਗੇ, ਕਹਿੰਦੇ ਹੋਣਗੇ ਕਿ ਅਸੀਂ ਤੁਹਾਡੀ ਸਮੱਸਿਆ ਸਮਝਦੇ ਹਾਂ, ਹੱਲ ਵੀ ਕਰਾਂਗੇ, ਤੁਸੀਂ ਸਾਡਾ ਐਮਐਲਏ ਬਣਾ ਦਿਓ।
ਜੀ।
ਗਲਤੀ ਹੋ ਗਈ, ਪੁਰਾਣੇ ਕੋਈ ਮੁੱਖ ਮੰਤਰੀ ਰਹੇ ਉਹਨਾਂ ਨੇ ਨਹੀਂ ਕੀਤਾ, ਕਿਉਂਕਿ ਅਦਲਾ ਬਦਲੀਆਂ ਵੀ ਕਈ ਹੋਈਆਂ ਲੀਡਰ ਦੀ, ਕਿਹੜੇ ਕੋਈ ਕਿਸੇ ਪਾਰਟੀ 'ਚ ਚਲਾ ਗਿਆ। ਤੇ ਹੁਣ ਤਾਂ ਭਰੋਸੇ ਤੁਹਾਨੂੰ ਕਾਂਗਰਸ ਵੀ ਦੇ ਰਹੀ ਹੋਏਗੀ ਤੇ ਬੀਜੇਪੀ ਵਾਲੇ ਵੀ ਦੇ ਰਹੇ ਹੋਣਗੇ, ਆਮ ਆਦਮੀ ਪਾਰਟੀ ਵੀ ਦੇ ਰਹੀ ਹੋਏਗੀ। ਕੀ ਲੱਗਦਾ ਵਿਸ਼ਵਾਸ ਤੁਹਾਨੂੰ ਕਿਹਦੇ ਤੇ ਹੈ?
ਸਾਡੇ ਜੀ ਦੇਖੋ ਬਜ਼ੁਰਗਾਂ ਨੂੰ ਅੱਜ ਤੱਕ ਬੇਵਕੂਫ ਬਣਾਇਆ ਗਿਆ, ਭੋਲੇ ਭਾਲੇ ਬਜ਼ੁਰਗ ਸੀਗੇ ਸਾਡੇ ਲੋਕ ਵੀ ਸਿਰਫ ਗਲੀਆਂ ਤੇ ਧਰਮਸ਼ਾਲਾ ਤੱਕ ਸੀਮਿਤ ਰਹੇ ਆ। ਪਰੰਤੂ ਜਿਹੜਾ ਨੌਜਵਾਨ ਵਰਗ ਆ ਜੀ, ਜਿਹੜਾ ਸੋਸ਼ਲ ਮੀਡੀਆ ਨੇ ਬੜਾ ਜਾਗਰੂਕ ਕੀਤਾ, ਇਹਨਾਂ ਨੇ ਪਹਿਲੀ ਵਾਰ ਸਾਡੇ ਨਾਲ ਮਿਲ ਕੇ ਆਵਾਜ਼ ਚੱਕੀ ਕਿ ਸਾਨੂੰ ਬੁਨਿਆਦੀ ਸਹੂਲਤਾਂ ਚਾਹੀਦੀਆਂ ਜੀ। ਅੱਜ ਜਿੱਥੇ ਆਪਾਂ ਖੜ੍ਹੇ ਹਾਂ, ਦੇਖੋ ਦੋ ਫਾਟਕ ਲੱਗਦੇ ਆ ਜੀ ਇੱਧਰ, ਤਾਂ ਸਾਡੇ ਰਾਤ ਬਰਾਤੇ ਜਦੋਂ ਕਿ ਸਾਡੀ ਭੈਣ ਜਣੇਪੇ ਦੇ ਕਾਰਨ, ਪ੍ਰੈਗਨੈਂਸੀ ਦੇ ਕਾਰਨ ਹਸਪੀਟਲ ਲੈ ਕੇ ਜਾਣਾ, ਤਾਂ ਤੁਸੀਂ ਉਹ ਉਸ ਪੀੜਾ ਸਮਝ ਸਕਦੇ ਹੋ।
ਹੂੰ
ਰਾਤ ਬਰਾਤੇ ਸਾਡੇ ਕਿਸੇ ਬਜ਼ੁਰਗ ਨੂੰ ਹਾਰਟ ਅਟੈਕ ਹੋ ਜਾਂਦਾ ਸੀਗਾ ਤਾਂ ਸਾਡੇ ਲੋਕ ਦਮ ਤੋੜ ਜਾਂਦੇ, ਮਰ ਜਾਂਦੇ ਸੀਗੇ।
ਹੂੰ
ਤਾਂ ਉਹ ਜਿਹੜੀ ਅਸੀਂ ਸਾਡੇ ਜਿਹੜੇ ਸਰਵੇ ਤੁਸੀਂ ਜੇ ਕਰਾ ਕੇ ਦੇਖੋ, ਇਸ ਇਲਾਕੇ ਦੇ ਵਿੱਚ ਕਾਲਾ ਪੀਲੀਆ ਤੇ ਟੀਬੀ ਦੇ ਬਹੁਤ ਜ਼ਿਆਦਾ ਮਰੀਜ਼ ਅੱਜ ਵੀ ਹੋਣਗੇ। ਤਾਂ ਅਸੀਂ ਜਿਹੜੀਆਂ ਰਵਾਇਤੀ ਪਾਰਟੀਆਂ ਚੱਲਦੀ ਆ ਰਹੀਆਂ ਪਿਛਲੇ ਸਤੱਤਰ ਸਾਲਾਂ ਤੋਂ, ਅਸੀਂ ਇਹਨਾਂ ਨਕਾਰ ਚੁੱਕੇ ਹਾਂ। ਇਸ ਵਾਰ ਜਿਹੜਾ dimpy dhillon ਅਸੀਂ ਪਹਿਲੀ ਵਾਰ ਉਸ ਨੂੰ ਮੌਕਾ ਦੇਣ ਜਾ ਰਹੇ ਹਾਂ, ਕਿਉਂਕਿ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਇੱਧਰ ਸਾਫ਼ ਪੀਣ ਵਾਲਾ ਪਾਣੀ, ਵਾਟਰ ਵਰਕਸ ਉਹਨਾਂ ਨੇ ਮਨਜ਼ੂਰ ਕਰਾਤਾ ਜੀ।
ਨਹੀਂ, ਪਰ ਕੀ ਲੱਗਦਾ dimpy dhillon ਹੀ ਐਮਐਲਏ ਬਣ ਰਹੇ ਨੇ ਗਿੱਦੜਬਾਹਾ 'ਚ? ਕਿਉਂਕਿ ਕਈ ਹੋਰ ਲੋਕ ਵੀ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਹੁੰਦੀ ਹੋਏਗੀ। ਕੀ ਲੱਗਦਾ ਮਾਹੌਲ ਗਿੱਦੜਬਾਹਾ ਦਾ ਕਿਹਦੇ ਵਾਲੇ ਪਾਸੇ ਜਾ ਰਿਹਾ?
ਜੀ ਬਿਲਕੁਲ, ਅਸੀਂ ਮੌਕਾ ਦਿੱਤਾ ਹੀ ਰਾਜਾ ਅਮਰਿੰਦਰ ਸਿੰਘ Raja Warring ਜੀ ਨੂੰ। ਐਸੇ ਪਿੰਡ ਨੇ ਜਦੋਂ ਪਿਛਲੀ ਆ ਤੀਜੀ ਵਾਰੀ ਐਮਐਲਏ ਬਣਿਆ ਸੀ, ਸਾਰੇ ਪਿੰਡਾਂ 'ਚੋਂ ਹਾਰਦਾ ਹੋਇਆ ਆਇਆ, ਤਾਂ ਆਸ ਇਸ ਇਲਾਕੇ ਦੀਆਂ ਬੈਂਟਾਬਾਦ ਇਲਾਕੇ ਜਦੋਂ ਮਸ਼ੀਨਾਂ ਖੁੱਲੀਆਂ ਤਾਂ ਅਸੀਂ ਉਹਨਾਂ ਨੂੰ ਸਿਰ ਤੇ ਤਾਜ ਰੱਖਿਆ ਸੀਗਾ, ਪਰੰਤੂ ਉਹ ਸਾਨੂੰ ਧੋਖਾ ਦੇ ਕੇ ਇੱਥੋਂ ਚਲੇ ਗਏ, ਅਸਤੀਫਾ ਦੇਤਾ ਉਹਨਾਂ ਨੇ, ਸਾਨੂੰ ਤਾਂ ਅਲਵਾਰ ਛੱਡਤਾ।
ਹੂੰ
ਤਾਂ ਅਸੀਂ ਹੁਣ ਉਹਨਾਂ ਤੇ ਯਕੀਨ ਨਹੀਂ ਕਰਨ ਜਾ ਰਹੇ।
ਠੀਕ ਹੈ, ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜਾ ਉਮੀਦਵਾਰ ਹੈ ਜੋ ਤੁਹਾਡੀ ਗੱਲ ਸੁਣੇਗਾ? ਹਾਲਾਂਕਿ ਹਰ ਕੋਈ ਆਪਣੇ ਦਾਅਵੇ ਵਾਅਦੇ ਪੇਸ਼ ਕਰ ਰਿਹਾ ਹੋਏਗਾ, ਬੀਜੇਪੀ ਵਾਲੇ ਹੋ ਗਏ, ਕਾਂਗਰਸ ਵਾਲੇ ਹੋ ਗਏ, ਆਮ ਆਦਮੀ ਪਾਰਟੀ ਵਾਲੇ, ਕਈ ਆਜ਼ਾਦ ਉਮੀਦਵਾਰਾਂ ਦੇ ਪੋਸਟਰ ਵੀ ਮੈਂ ਇੱਥੇ ਦੇਖ ਰਹੀ ਹਾਂ। ਤੁਹਾਨੂੰ ਕੀ ਲੱਗਦਾ ਹੈ, ਇੰਨੀ ਬੁਨਿਆਦੀ ਸਹੂਲਤਾਂ ਤੁਸੀਂ ਵਾਂਝੇ ਹੋ ਇੱਥੇ, ਜਿਵੇਂ ਉਹ ਦੱਸ ਰਹੇ ਸੀ ਕਿ ਇੰਨੀ ਮੁਸ਼ਕਲ ਹੁੰਦੀ ਹੈ ਇਸ ਫਾਟਕ ਦੇ ਕਾਰਨ, ਤਾਂ ਕੌਣ ਤੁਹਾਡੀ ਸਮੱਸਿਆ ਦਾ ਹੱਲ ਕਰੇਗਾ?
dimpy dhillon ਜੀ।
dimpy dhillon ਕਿਉਂ?
ਹਾਂਜੀ, ਕਿਉਂਕਿ ਉਹਨੇ ਵਾਅਦਾ ਕੀਤਾ ਜੀ।
ਉਹ ਵੀ ਤਾਂ ਉਹ ਵੀ ਤਾਂ ਅਕਾਲੀ ਦਲ ਚੋਂ ਰਹੇ ਨੇ, ਅਕਾਲੀ ਦਲ 'ਚ ਰਹਿ ਕੇ ਤਾਂ ਕੁਝ ਕਰ ਨਹੀਂ ਪਾਏ, ਕਿਉਂਕਿ ਤੁਸੀਂ ਪੁਰਾਣੀ ਰਵਾਇਤੀ ਪਾਰਟੀਆਂ ਦੀ ਗੱਲ ਕੀਤੀ, ਉਹ ਵੀ ਤਾਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ ਨੇ।
ਦੇਖੋ ਜੀ, ਉਹਨਾਂ ਨੇ ਵਿਸ਼ਵਾਸ ਦਵਾਇਆ ਜੀ ਸਾਰੇ ਹਲਕੇ ਨੂੰ ਵੀ ਜਿਹੜੀ ਤੁਹਾਡੀ ਆ ਫਾਟਕ ਵਾਲਾ ਦਾ ਵੀ ਮਨਜ਼ੂਰੀ ਲੈਣੀ ਪਊਗੀ ਆਪਣੇ ਬੀਜੇਪੀ ਕੋਲ, ਉਹਨਾਂ ਕੋਲੇ, ਠੀਕ ਹੈ, ਸਰਕਾਰ ਕੋਲ, ਤਾਂ ਜਿਹੜੇ ਬਾਕੀ ਸਹੂਲਤਾਂ ਹੈਗੀਆਂ ਵੀ ਮੈਂ ਪੂਰੀ ਕਰਵਾਉਂਗਾ ਜਿਹੜੀ। ਉਹਨਾਂ ਨੇ ਇਹ
ਉਹਨਾਂ ਨੂੰ ਮੌਕਾ ਨਹੀਂ
ਨਹੀਂ, ਪਰ
ਵਾਅਦਾ ਕੀਤਾ ਹੈ, ਮੌਕਾ ਨਹੀਂ
ਮਿਲਿਆ ਨਹੀਂ।
ਨਹੀਂ, ਪਰ dimpy dhillon ਅਕਾਲੀ ਦਲ 'ਚ ਰਹੇ ਨੇ, ਫਿਰ ਇਹ ਨਹੀਂ ਹੋਇਆ ਕਿ ਬਈ ਅਕਾਲੀ ਦਲ 'ਚ ਰਹਿ ਕੇ ਫਿਰ ਉਹਨਾਂ ਨੇ ਕੋਈ ਜ਼ਿਆਦਾ ਸੁਧਾਰਿਆ ਨਹੀਂ, ਬੁਨਿਆਦੀ ਸਹੂਲਤਾਂ ਲੈ ਕੇ ਅਜੇ ਵੀ ਤੁਸੀਂ ਦੋ ਚਾਰ ਹੋ ਰਹੇ ਹੋ, ਕਿਵੇਂ ਫਿਰ dimpy dhillon ਤੇ ਤੁਹਾਡਾ, ਮੈਂ ਦੇਖ ਰਹੀ ਕਿ ਜਿੰਨੇ ਲੋਕ ਖੜੇ ਹੋ ਸ਼ਾਇਦ ਤੁਹਾਡੀ ਅਲੱਗ ਮਤ ਹੈ ਇਹਨਾਂ ਨਾਲੋਂ, ਕਿ ਤੁਸੀਂ ਵੀ dimpy dhillon ਤੇ ਹੀ ਵਿਸ਼ਵਾਸ ਜਤਾਇਆ?
ਦਿੱਤਾ ਜੀ ਉਹਨਾਂ ਨੂੰ।
dimpy dhillon ਨਾਲ ਹੀ।
ਹੂੰ ਕਿਉਂ ਵੈਸੇ ਕਿਉਂ?
ਹਾਂਜੀ ਹਾਂਜੀ।
ਅਕਾਲੀ ਦਲ ਦੇ ਲੀਡਰ ਨੇ ਕੁਝ ਸਮਾਂ ਪਹਿਲਾਂ ਹੀ ਉਹ ਆਮ ਆਦਮੀ ਪਾਰਟੀ 'ਚ ਆਏ।
ਨਹੀਂ, ਇੱਕ ਤਾਂ ਉਹ ਲੋਕਲ ਹੈ ਨਹੀਂ ਸਾਡੇ ਇੱਥੇ, ਅਸੀਂ ਉਹਨਾਂ ਨੂੰ ਮਤਲਬ ਕਦੋਂ ਵੀ ਜਾ ਕੇ ਇੱਥੇ ਕੋਈ ਸਾਡੇ ਮਤਲਬ ਸਮੱਸਿਆ ਦਾ ਹੱਲ ਨਹੀਂ ਹੁੰਦਾ, ਫੜ ਸਕਦੇ ਹਾਂ ਅਸੀਂ, ਉਹਨਾਂ ਨਾਲ ਗੱਲ ਕਰ ਸਕਦੇ ਹਾਂ।
ਹੂੰ ਤੇ ਮਨਪ੍ਰੀਤ ਬਾਦਲ, amrita warring ਜਾਂ ਹੋਰ ਜਿਹੜੇ ਆਜ਼ਾਦ ਉਮੀਦਵਾਰ ਨੇ?
ਉਹ ਤਾਂ ਇੱਥੋਂ ਦੇ ਹੈ ਹੀ ਨਹੀਂ ਜੀ, ਉਹ ਤਾਂ ਹੁਣ ਤੁਸੀਂ ਦੇਖੋ ਵੜਿੰਗ ਸਾਹਿਬ ਤਾਂ ਹੁਣ ਉੱਥੇ ਲੁਧਿਆਣੇ ਭੱਜ ਗਏ।
ਇਹਨਾਂ ਦਾ ਟਿਕਾਣਾ ਹੀ ਹੈ ਨਹੀਂ ਜੀ ਉਹਨਾਂ ਦਾ ਕੋਈ, ਉਹਨਾਂ ਨੂੰ ਕਿੱਥੇ ਪਾਲਾਂਗੇ ਅਸੀਂ?
amrita warring ਕਹਿ ਰਹੇ ਨੇ ਇੱਥੇ ਰੁਕਾਂਗੇ, ਨਾਲੇ ਰਾਜਾ ਵੜਿੰਗ ਹਮੇਸ਼ਾ ਕਹਿੰਦੇ ਮੈਂ ਤਾਂ ਗਿੱਦੜਬਾਹਾ ਨੂੰ।
ਨਹੀਂ ਜੀ, ਹੁਣ ਨਹੀਂ ਜੀ, ਹੁਣ ਨਹੀਂ ਅਸੀਂ ਗੱਲਾਂ ਚ ਆਉਂਦੇ ਜੀ, ਪਹਿਲਾਂ ਬਹੁਤ ਟਾਈਮ ਖਰਾਬ ਕਰ ਲਿਆ ਸੀ।
ਨਹੀਂ।
ਹੁਣ ਅਸੀਂ ਡਿੰਪੀ ਨੂੰ ਮੌਕਾ ਦੇਵਾਂਗੇ ਇੱਕ ਵਾਰੀ, ਦੋ ਸਾਲ ਤਾਂ ਦੇਖਾਂਗੇ, ਦੋ ਢਾਈ ਸਾਲ ਇਹਨਾਂ ਨੂੰ, ਹੁਣ ਇਹ ਵੀ ਪਰਖੇ ਜਾਣਗੇ ਨਾ।
ਹੂੰ
ਹਾਂਜੀ।
ਤੇ ਤੁਸੀਂ ਵੀ, ਤੁਹਾਨੂੰ ਵੀ ਲੱਗਦਾ ਕਿ ਡ- dimpy dhillon ਆਮ ਆਦਮੀ ਪਾਰਟੀ, ਜਾਂ ਤੁਹਾਨੂੰ ਲੱਗਦਾ ਬੀਜੇਪੀ ਕਾਂਗਰਸ 'ਚ ਤੁਹਾਨੂੰ ਵਿਸ਼ਵਾਸ ਹੈ ਕਿ ਉਹ ਕੁਝ ਕਰਨਗੇ?
dimpy dhillon ਤੇ ਸਾਨੂੰ ਪੂਰਾ ਵਿਸ਼ਵਾਸ ਹੈ ਜੀ, ਉਹ ਸਾਡੀ ਮਦਦ ਕਰਨਗੇ। ਵੈਸੇ ਤਾਂ ਦੂਜਾ ਲੀਡਰ ਦਾ ਅਸੀਂ ਪਹਿਲੇ ਪਰਤਿਆ ਲਿਆ ਜਿਹੜੇ ਸੀਗੇ, ਉਹਨਾਂ ਨੇ ਸਾਡਾ ਕੁਝ ਨਹੀਂ ਕੀਤਾ।
ਹੂੰ
ਅਸੀਂ ਉੱਨੀ ਸੌ ਸੰਤਾਲੀ ਚੋਂ ਪਾਕਿਸਤਾਨ ਚੋਂ ਉੱਜੜ ਕੇ ਆਏ ਸੀਗੇ। ਜਦੋਂ ਦੇ ਵੇਖਣ ਲੱਗੇ ਹਾਂ, ਇੱਥੇ ਹੀ ਬਚਪਨ ਬੀਤ ਗਿਆ, ਇੱਥੇ ਹੀ ਬੁਢਾਪਾ, ਇੱਥੇ ਹੀ ਜਵਾਨੀ, ਲੇਕਿਨ ਕੋਈ ਸਾਨੂੰ ਇੱਧਰ ਸਹੂਲਤ ਨਹੀਂ ਮਿਲੀ। ਹੁਣ ਵੀ ਇੱਧਰ ਬਾਜ਼ਾਰ ਵਾਲੇ ਪਾਸੇ ਅਸੀਂ ਜਾਂਦੇ ਹਾਂ, ਲਾਈਨਾਂ ਲੰਘ ਕੇ ਜਾਂਦੇ ਹਾਂ, ਇੱਥੋਂ ਤੋਂ ਲੰਘਣਾ ਬਹੁਤ ਔਖਾ।
ਹੂੰ
ਕਈ ਵਾਰੀ ਸੱਟਾਂ ਫੇਟਾਂ ਵੀ ਖਾਧੀਆਂ, ਕਿਸੇ ਬਿਮਾਰ ਵੀ ਹਸਪਤਾਲ ਜਾਣਾ, ਕਿਤੇ ਹੋਰ ਜਾਣਾ, ਬਹੁਤ ਮੁਸ਼ਕਿਲ ਆਉਂਦੀ ਹੈ।
ਹੂੰ ਹੂੰ ਹੂੰ
ਅਗਰ ਅਸੀਂ ਕਿਸੇ ਥ੍ਰੀ ਵੀਲਰ ਵਾਲੇ ਨੂੰ ਇੱਧਰ ਲਿਆਉਣਾ, ਅਗਲਾ ਸੌ ਰੁਪਇਆ ਮੰਗਦਾ, ਉੱਧਰ ਅਗਲਾ ਵੀਹ ਰੁਪਏ 'ਚ ਜਾਂਦਾ।
ਹੂੰ ਹੂੰ
ਇਸ ਕਰਕੇ ਅਸ- ਅਸੀਂ ਇਹਨਾਂ ਤੋਂ ਬਹੁਤ ਦੁਖੀ ਹਾਂ। ਅਸੀਂ ਕਹਿੰਦੇ ਸਾਡੇ ਇਹ ਮਤਲਬ ਜਿਹੜੇ ਸਹੂਲਤਾਂ ਹੱਲ ਹੋ ਜਾਣ ਤਾਂ ਠੀਕ ਹੈ, ਚਾਹੇ ਕੋਈ ਵੀ ਲੀਡਰ ਕਰੇ, ਬਸ ਸਾਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਹੂੰ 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 ਤੁਸੀਂ ਕਿਵੇਂ ਦੇਖਦੇ ਹੋ, ਕੀ ਲੱਗਦਾ ਕੌਣ ਜਿੱਤ ਰਿਹਾ ਗਿੱਦੜਬਾਹਾ ਤੋਂ?
dimpy dhillon ਜੀ।
dimpy dhillon ਜਿੱਤ ਰਹੇ ਨੇ। ਤੇ ਓਵਰਆਲ ਪੂਰੀ ਇਹ ਤਾਂ ਤੁਹਾਡਾ ਪਿੰਡ ਹੋਏ ਤਾਂ ਤੁਹਾਡਾ ਇਲਾਕਾ, ਇੱਥੇ ਤੁਸੀਂ dimpy dhillon ਬਾਰੇ ਕਹਿ ਰਹੇ ਹੋ, ਬਾਕੀ ਥਾਵਾਂ ਤੇ ਵੀ ਕੀ dimpy dhillon ਦੀ ਗੱਲ ਚੱਲਦੀ ਹੈ?
ਹਾਂਜੀ, dimpy dhillon ਜੀ।
ਕਿਉਂ ਵੈਸੇ dimpy dhillon ਹੀ ਕਿਉਂ, ਤੁਹਾਨੂੰ ਕੀ ਲੱਗਦਾ ਹੈ?
ਮੌਕਾ ਦੇ ਦਈਏ ਹੁਣ ਇੱਕ ਜੀ। ਦੋ ਵਾਰੀ ਪਹਿਲਾਂ ਵੀ ਹਾਰ ਗਏ ਜੀ, ਐਤਕੀ ਮੌਕਾ ਦੇ ਦੀ ਪਿੰਡ।
ਦੋ ਹਜ਼ਾਰ ਬਾਈ ਚ ਵੀ ਤਾਂ ਹਰਾਇਆ ਸੀ ਉਹਨਾਂ ਨੂੰ। ਦੋ ਹਜ਼ਾਰ ਬਾਈ ਚ ਤੁਸੀਂ dimpy dhillon ਦਾ ਸਾਥ ਨਹੀਂ ਦਿੱਤਾ ਸੀ?
ਨਹੀਂ ਦਿੱਤੇ।
ਨਹੀਂ ਦਿੱਤਾ ਸੀ ਦੋ ਹਜ਼ਾਰ ਬਾਈ, ਦੋ ਹਜ਼ਾਰ ਸੱਤ?
ਨਹੀਂ ਜੀ,
ਨਹੀਂ ਖੜੇ, ਨਾਲ ਖੜੇ ਨਹੀਂ ਸੀ ਜੀ ਉਹ।
ਨਹੀਂ ਦਿੱਤਾ ਸੀ।
ਉਦੋਂ ਨਹੀਂ ਦਿੱਤਾ ਸੀ।
ਨਹੀਂ ਜੀ, ਐਕਚੁਅਲੀ ਮੈਂ ਦੱਸਦਾ ਜੀ, ਇਹ ਜ਼ਿਆਦਾਤਰ ਇੱਧਰ ਨਾ ਦਲਿਤ ਵੋਟ ਬੈਂਕ ਬਹੁਤ ਜ਼ਿਆਦਾ। ਚਰਨਜੀਤ ਚੰਨੀ ਪਿਛਲੀ ਵਾਰੀ ਜਦੋਂ ਐਲਾਨ ਕੀਤਾ ਤਾਂ ਚਰਨਜੀਤ ਚੰਨੀ ਦੇ ਮੂੰਹ ਨੂੰ ਵੋਟਾਂ ਪੈ ਗਈਆਂ ਸੀ Raja Warring ਨੂੰ, ਲੇਕਿਨ ਇਸ ਵਾਰ ਨਹੀਂ, ਕਿਉਂਕਿ ਸਾਡਾ ਜਦੋਂ ਅਸਤੀਫਾ ਦੇਖਿਆ ਤਾਂ ਉਹ ਚਲਾ ਹੀ ਗਿਆ ਜੀ, ਸਾਨੂੰ ਤਾਂ ਲਵਾਰ ਛੱਡਤਾ ਉਹਨਾਂ ਨੇ ਸਾਡਾ ਅੱਜ ਤੱਕ ਜੀ।
Raja Warring. ਤੇ ਜਦੋਂ amrita warring ਇੱਥੇ ਆਉਂਦੇ ਨੇ ਵੋਟ ਮੰਗਣ, ਮੈਂ ਸੁਣ ਰਹੀ ਕਿ ਇੱਥੇ ਆਟੋ 'ਚ ਜਿਹੜਾ ਅਨਾਉਂਸਮੈਂਟ ਹੋ ਰਹੀ ਹੈ, ਆਟੋ ਜਾ ਰਿਹਾ ਹੈ, amrita warring ਜਿੱਤਣਗੇ ਗਿੱਦੜਬਾਹਾ ਜਾਂ ਉਹਨਾਂ ਦਾ ਸਹਿਯੋਗ ਕਰੋ, ਇਹ ਅਨਾਉਂਸਮੈਂਟ ਹੋ ਰਹੀ ਹੈ। ਤੇ amrita warring ਕਦੀ ਆਏ ਡੋਰ ਟੂ ਡੋਰ ਕੈਂਪੇਨ ਕਰਨ ਕੋਈ ਤੁਹਾਡੇ ਵੱਲ?
ਜੀ ਆਉਂਦੇ ਹੋਣਗੇ ਬਿਲਕੁਲ, ਇਹ ਨਹੀਂ ਹੁਣ ਆਏ ਆ ਵੋਟਾਂ 'ਚ, ਹੁਣ ਜਦੋਂ ਵੋਟਾਂ ਐਲਾਨ ਹੋਈਆਂ ਹੁਣ ਆਉਣ ਲੱਗਿਆ।
ਆਏ ਨੇ?
ਪਹਿਲਾਂ ਤਾਂ ਅਸੀਂ ਦੇਖਿਆ ਨਹੀਂ ਉਹਨਾਂ ਨੂੰ ਕਦੇ, ਕਿਉਂਕਿ ਜੀ ਜਿਹੜਾ ਸਾਡਾ ਇਹ ਇਲਾਕਾ ਨਾ, ਇਹਦੇ ਵਿੱਚ ਬਥੇਰੇ ਉਹਨਾਂ ਨੇ ਪਹਿਲਾਂ ਡਫਾਂਗ ਬਹੁਤ ਕਰਨੇ ਆਉਂਦੇ ਆ, ਅ- ਅਮਰਿੰਦਰ ਸਿੰਘ ਰਾਜਾ ਵੜਿੰਗ ਟੋਂਗ ਸਾਡੀਆਂ ਮਾਵਾਂ ਨੂੰ ਦੇ ਪੈਰੀ ਹੱਥ ਲਾ ਕੇ ਦੇ ਘਰੇ ਬੈਠ, ਪਰੰਤੂ ਅਸੀਂ ਉਹਨਾਂ ਦੀ ਚਾਲਾਂ ਤੋਂ ਜੀ ਹੁਣ ਜਾਣੂ ਹੋ ਗਏ। ਹੁਣ
ਉਹ ਤਾਂ ਹਰ ਉਮੀਦਵਾਰ ਕਰਦਾ ਕਿ ਇਕੱਲੇ ਰਾਜਾ ਵੜਿੰਗ ਹੈ?
ਨਹੀਂ, ਕੱਲਾ ਰਾਜਾ ਵੜਿੰਗ ਹੀ ਕਰਦਾ,
ਨਹੀਂ, ਇਕੱਲੇ ਰਾਜਾ ਵੜਿੰਗ ਕਰਦਾ ਹੈ।
ਨਾ ਜੀ, ਮਨਪ੍ਰੀਤ ਨੇ ਨਹੀਂ ਕੀਤਾ ਜੀ ਇਸ
ਕੱਲਾ ਹੀ ਰਾਜਾ ਵੜਿੰਗ ਹੀ ਕਰਦਾ। ਹਾਂਜੀ, ਜਿੰਨਾ ਰਾਜਾ ਵੜਿੰਗ ਕਰਦਾ ਸੀ ਨਾ, ਬਸ ਉਹ- ਉਹਨੂੰ ਦਿਖਾਵਾਂਗੇ ਹੁਣ ਅਸੀਂ ਐਤਕੀ। ਐਤਕੀ ਉਹਦੀ ਮਾਂ ਮੂੰਹ ਸਾਰੀ ਲੁਧਿਆਣੇ ਭੇਜਤੀ ਆ ਜੀ।
ਇਹ ਧਰਨੇ ਤੇ ਗਲਤ ਬੋਲ ਕੇ ਗਿਆ ਜੀ,
ਹੁਣ ਸਾਡੀ ਮਾਂ ਰਹਿ ਗਈ ਇੱਥੇ, ਉਹਦੀ ਕੁਛ ਵੀ ਹੈ ਨਹੀਂ ਇੱਥੇ ਜੀ, ਕੁਛ ਹੈ ਨਹੀਂ ਉਹਦਾ।
ਨਹੀਂ, ਕੀ ਦੇਖਦੇ ਹੋ, amrita warring ਇੱਥੇ ਆ ਰਹੇ ਨੇ ਵੋਟ ਮੰਗਣ ਤੇ ਨਹੀਂ ਜਿੱਤਣਗੇ ਤੁਹਾਨੂੰ ਲੱਗਦਾ?
ਜਿਹੜਾ ਅਸੀਂ ਜਮਾਂ ਨਹੀਂ ਜਿੱਤਣ ਜਿੱਤਣ ਦਿੰਦੇ।
ਕਿਉਂ ਇੰਨਾ ਗਿਲਾ, ਕਿਉਂ ਇੰਨੀ ਨਾਰਾਜ਼ਗੀ ਕਿਉਂ? ਮੈਂ ਦੇਖ
ਨਾਰਾਜ਼ਗੀ ਸਾਰੀ ਨਾਰਾਜ਼ਗੀ ਹੈ ਜੀ
ਧਰਨੇ ਤੇ ਗਲਤ ਬੋਲਿਆ ਜੀ ਉਹ।
ਕੀ ਧਰਨੇ ਤੇ ਗਲਤ ਬੋਲੇ ਕੀ?
ਹਾਂਜੀ ਹਾਂਜੀ, ਧਰਨੇ ਦੇ ਦੌਰਾਨ ਜੀ ਧਰਨਾ ਲੱਗਿਆ ਹੋਇਆ ਸੀ।
ਧਰਨੇ ਤੇ ਸਾਡੇ।
ਅਮਰਿੰਦਰ ਸਿੰਘ ਰਾਜਾ ਵੜਿੰਗ ਜਦੋਂ ਆਏ ਜੀ, ਮੈਂ ਅਸੀਂ ਬੜਾ ਉਹਨਾਂ ਸਤਿਕਾਰ ਕੀਤਾ ਵੀ ਕੋਈ ਵੀ ਲੀਡਰ ਹੀ ਤੁਹਾਡਾ ਬਹੁਤ ਸਤਿਕਾਰ ਹੈ। ਸਾਡੀ ਇੱਕ ਭੈਣ ਨੇ ਕੋਈ ਕੁਐਸਚਨ ਕੀਤਾ ਜੀ, ਉਹਨੂੰ ਬਹਿ ਜਾ ਬਹਿ ਜਾ ਤੈਨੂੰ ਜ਼ਿਆਦਾ ਪਤਾ। ਫਿਰ ਇੱਕ ਹਾਂ, ਜ਼ਿਆਦਾ ਸਿਆਣੇ ਪਿੱਛੇ ਇੱਕ ਭਰਾ ਬੈਠਾ ਸੀਗਾ, ਉਹ ਗੱਲ ਕਰਨ ਲੱਗਾ, ਸੋਧਾ ਸੰਡੀ ਯਾਰ ਤੂੰ ਬੜਾ ਸਿਆਣਾ, ਤੈਨੂੰ ਜ਼ਿਆਦਾ ਮੈਨੂੰ ਪਤਾ, ਮੈਂ ਇੱਥੇ ਆਹ ਚੀਜ਼ ਨਹੀਂ ਬਣ ਸਕਦੀ, ਉਹ ਨਹੀਂ ਬਣ ਸਕਦੀ।
ਜ਼ਿਆਦਾ ਸਿਆਣੀ ਆ।
ਤਾਂ ਅਸੀਂ ਜੀ ਉਦੋਂ ਕਹਿੰਦਾ ਮਤਲਬ ਕਾਫੀ ਕੁਛ ਬੋਲਿਆ, ਸਾਨੂੰ ਚੰਗਾ ਨਹੀਂ ਲੱਗਿਆ ਜੀ।
ਤੁਹਾਨੂੰ ਲੱਗਦਾ ਹਲੀਮੀ ਨਹੀਂ ਹੈ ਉਹਨਾਂ 'ਚ?
ਧਰ ਨਾ ਜੀ, ਹਲੀਮੀ ਨਹੀਂ, ਹੰਕਾਰ, ਹੰਕਾਰ ਜੀ, ਹੰਕਾਰ।
ਨਹੀਂ ਨਹੀਂ, ਬਹੁਤ ਗੁਮਾਨ ਹੋ ਗਿਆ ਜੀ ਉਹਨੂੰ, ਬਹੁਤ ਗੁਮਾਨ ਹੋ ਗਿਆ, ਹੰਕਾਰ ਇੰਨਾ ਹੋ ਗਿਆ, ਰਾਵਣ ਤੋਂ ਹੀ ਜ਼ਿਆਦਾ ਹੰਕਾਰ ਹੈਗਾ ਉਹਨੂੰ।
ਕਿਸ ਚੀਜ਼ ਦਾ?
ਉਹਦਾ ਹੰਕਾਰ ਹੀ ਕਰਨਾ ਐਤਕੀ।
ਠੀਕ ਹੈ, ਰਾਜਾ ਵੜਿੰਗ ਨਾਲ ਮੈਂ ਨਾਰਾਜ਼ਗੀ ਸਮਝ ਲਈ ਤੁਹਾਡੀ, ਤੁਹਾਡੇ ਇਲਾਕੇ ਦੀ ਨਾਰਾਜ਼ਗੀ।
ਇੱਕ ਹੋਰ ਦੱਸਦਾ ਜੀ ਇੱਥੇ ਗੱਲ, ਤੁਸੀਂ ਇਹ ਨਾ ਸੋਚੋ ਕੋਈ ਇੱਥੇ, ਇਹ ਤਾਂ ਵੈਸੇ ਜਿਹੜੇ ਲੋਕ ਬੈਠੇ ਤੁਹਾਨੂੰ ਵੇਖ ਕੇ ਆ ਕੇ, ਜਿਹੜਾ ਵੀ ਇੱਥੋਂ ਟੱਪਦਾ ਨਹੀਂ ਕਿਸੇ ਤੋਂ ਹੀ ਪੁੱਛ ਲਓ, ਇਹ ਇੱਥੇ ਸਾਫ਼ ਕਰਦੇ ਆ ਕੰਮ। ਰਾਜਾ ਵੜਿੰਗ ਦਾ ਪਿੰਡ ਗਿੱਦੜਬਾਹਾ dimpy dhillon ਜਾਊਗਾ ਇੱਕ ਨੰਬਰ ਦੇ ਤੁਹਾਨੂੰ ਦੱਸਦਾ ਜੀ, ਬਿਲਕੁਲ ਸਫਾਈ ਕਰਦਾ ਸ਼ਹਿਰ ਵਾਲੇ ਪਾਸਿਓਂ ਵੀ, ਕਿਉਂਕਿ
ਤੇ ਮਨਪ੍ਰੀਤ ਬਾਦਲ, ਮਨਪ੍ਰੀਤ ਬਾਦਲ ਦਾ ਜ਼ਿਕਰ ਹੀ ਨਹੀਂ ਕਰ ਰਹੇ। ਰਾਜਾ ਵੜਿੰਗ ਨਾਲ ਨਾਰਾਜ਼ਗੀ, ਤੁਸੀਂ ਕਹਿ ਰਹੇ ਹੋ dimpy dhillon ਜਿੱਤਣਗੇ, ਮਨਪ੍ਰੀਤ ਬਾਦਲ ਕਿੱਥੇ?
ਉਹ ਵੀ ਤਾਂ ਜੀ ਦੇਖੋ ਚਾਰ ਵਾਰ ਅਸੀਂ ਉਹਨਾਂ ਨੂੰ ਮੌਕਾ ਦਿੱਤਾ ਸੀਗਾ, ਉਹ ਵੀ ਸਾਨੂੰ ਛੱਡ ਕੇ, ਜਦੋਂ ਮੈਂ ਖੁਦ ਆਪਣੇ ਤੇਈ ਸਾਲ ਜ਼ਿੰਦਗੀ ਦੇ ਉਹਨਾਂ ਨਾਲ ਲਾਏ ਆ ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ, ਜਦੋਂ ਉਹ ਬ- ਬਠਿੰਡੇ ਦੋ ਹਜ਼ਾਰ ਸਤਾਰਾਂ 'ਚ ਖੜ੍ਹੇ ਹੋਏ ਸੀਗੇ ਗਿੱਦੜਬਾਹਾ ਦੇ, ਸਾਡੀ ਇੱਕ ਮੀਟਿੰਗ ਰੱਖੀ ਉਹਨਾਂ ਨੇ ਬਾਦਲ ਪਿੰਡ ਦੇ, ਯਾਰ ਤੁਹਾਡੀਆਂ ਰਿਸ਼ਤੇਦਾਰੀਆਂ ਅੱਗੇ ਬਠਿੰਡੇ, ਅਸੀਂ ਬਹੁਤ ਵਰਕ ਕੀਤਾ ਉਹਨਾਂ ਵਾਸਤੇ, ਪਰੰਤੂ ਜਦੋਂ ਉਹ ਮ- ਖਜ਼ਾਨਾ ਮੰਤਰੀ ਬਣ ਗਏ ਜੀ, ਉਦੋਂ ਬਾਅਦ ਜਦੋਂ ਗਿੱਦੜਬਾਹੇ ਦੇ ਅਸੀਂ ਜਾਂਦੇ ਸਾਨੂੰ ਕਹਿੰਦੇ ਯਾਰ ਤੁਸੀਂ ਅ, ਬਾਅਦ 'ਚ ਆਈਓ, ਪਹਿਲਾਂ ਬਠਿੰਡੇ ਵਾਲਿਆਂ ਨਾਲ ਗੱਲ ਕਰ ਲਈਏ, ਤਾਂ ਸਾਨੂੰ ਉਹ ਤੋਂ ਦੁਤਕਾਰਿਆ ਗਿਆ ਜੀ। ਅਸੀਂ ਫਿਰ ਸਾਡੀ ਗੱਲ ਸਾਡੀ ਜਿਹੜੇ ਲੋਕਾਂ ਨੇ ਸਪੋਰਟ ਕੀਤੀ ਹੋਵੇ ਜੀ ਇੰਨੀ ਤੇਈ ਤੇਈ ਸਾਲ ਆਪਣੀ ਜ਼ਿੰਦਗੀ ਦੇ ਬਰਬਾਦ ਕੀਤੇ ਹੋਣ, ਤਾਂ ਉਹਨਾਂ ਨੂੰ ਜਦੋਂ ਲਾਈਨ ਦੇ ਵਿੱਚ ਲਾ ਕੇ ਜਾਂ ਸਾਡੀ ਗੱਲ ਹੀ ਸੁਣਨੀ ਬਠਿੰਡੇ ਦੇ ਵਿੱਚ, ਤਾਂ ਹੁਣ ਦੂਰੀ ਵਾਰ ਅਸੀਂ ਨਹੀਂ ਮੌਕਾ ਦੇਣਾ ਚਾਹੁੰਦੇ।
ਹੂੰ ਠੀਕ ਹੈ, ਹੋਰ ਲੋਕ ਵੀ ਨੇ, ਮੈਂ ਚਾਹਾਂਗੀ ਕਿ ਸਾਰੇ ਗੱਲ ਕਰਨ, ਸਾਰਾ ਆਪਣਾ ਪੁਆਇੰਟ ਆਫ View ਰੱਖਣ, ਕਿਉਂਕਿ ਇੱਥੇ ਤਾਂ ਇਹ ਲੱਗਦਾ ਕਿ ਜਿਵੇਂ dimpy dhillon ਹੀ ਗਿੱਦੜਬਾਹਾ ਤੋਂ ਜਿੱਤ ਰਹੇ ਨੇ, ਇਹਨਾਂ ਦਾ ਇਹ ਨਜ਼ਰੀਆ ਹੈ। ਹੋਰ ਲੋਕ ਨੇ, ਮੈਂ ਚਾਹਾਂਗੀ ਉਹ ਵੀ ਆਪਣੀ ਗੱਲ ਜ਼ਰੂਰ ਰੱਖਣ। ਤੁਹਾਡਾ ਨਾਮ ਕੀ ਹੈ?
ਘਨਸ਼ਾਮ।
ਘਨਸ਼ਾਮ ਜੀ, ਇੱਥੋਂ ਦੇ ਹੋ? ਇੱਥੇ ਗਿੱਦੜਬਾਹਾ ਪਿੰਡ ਦੇ ਰਹਿਣ ਵਾਲੇ ਹੋ?
ਹਾਂ, ਇੱਥੋਂ ਦੇ, ਗਿੱਦੜਬਾਹਾ ਪਿੰਡ, ਗਿੱਦੜਬਾਹਾ ਪਿੰਡ ਦਾ।
ਤੇ ਕੀ ਲੱਗਦਾ ਕੌਣ ਜਿੱਤ ਰਿਹਾ ਗਿੱਦੜਬਾਹਾ?
ਡਿੰਪੋ dimpy dhillon ਨੇ ਇੱਕ ਵਾਰੀ ਮੌਕਾ ਦਿਓ, ਉਹ ਕਹਿੰਦਾ ਮੈਂ ਤੁਹਾਨੂੰ ਸਾਰੇ ਵਾਅਦੇ ਪੂਰੇ ਕਰ ਦਊ ਤੁਹਾਡੇ।
ਤੇ ਉਹ ਅਕਾਲੀ ਦਲ 'ਚ ਰਹਿ ਕੇ ਉਹਨਾਂ ਨੂੰ ਬਥੇਰੇ ਮੌਕੇ ਮਿਲੇ, ਹੁਣ ਕੀ ਆਮ ਆਦਮੀ ਪਾਰਟੀ ਦੇ ਨਾਮ ਨੂੰ ਵੋਟ ਪਾ ਰਹੇ ਹੋ ਕਿ dimpy dhillon ਦੇ ਨਾਮ ਨੂੰ?
ਉਹ ਕਹਿੰਦੇ ਉਹ ਕਹਿੰਦੇ ਇੱਕ ਉਹ ਕਹਿੰਦੇ ਇੱਕ ਵਾਰੀ ਮੌਕਾ ਦਿਓ ਸਾਨੂੰ, ਕਹਿੰਦਾ ਮੈਂ ਮੈਂ ਕੰਮ ਕਰੂੰਗਾ, ਇੰਨਾ ਕੰਮ ਕੀਤਾ ਫਿਰ।
ਮੌਕੇ ਤਾਂ ਬਥੇਰੇ amrita warring ਜੀ ਵੀ ਮੰਗਦੇ ਪਏ ਨੇ, ਮਨਪ੍ਰੀਤ ਬਾਦਲ ਵੀ ਮੰਗਦੇ।
ਉਹ ਕਹਿੰਦਾ ਦਿਖੇ ਹੀ ਨਹੀਂ, ਅੱਜ ਹੀ ਦਿਖੇ ਆ।
ਨਹੀਂ ਦਿਖੇ ਕਦੇ?
ਹਾਂ, ਦਿਖੇ ਹੀ ਨਹੀਂ। ਹਾਂ ਹਾਂ, dimpy dhillon.
dimpy dhillon ਦੇਖਦੇ ਸੀ? ਤੁਹਾਨੂੰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੁਕਮ ਚੰਦ ਹੈ।
ਹਾਂਜੀ ਹੁਕਮ ਚੰਦ ਜੀ, ਦੱਸੋ ਤੁਸੀਂ।
ਇਹ ਗੱਲ ਹੈ ਜੀ, ਕੋਈ ਵੀ ਇੱਥੇ ਮੰਤਰੀ ਬਣਿਆ, ਜਿੰਨੇ ਵੀ ਆਏ ਆ, ਉਹ ਸਭ ਮਿੱਠੀਆਂ ਗੋਲੀਆਂ ਦਿੰਦੇ ਰਹੇ ਆ।
ਹਾਂ ਹਾਂ
ਢਿੱਲੋਂ ਠੀਕ ਆ ਵੀ ਅਕਾਲੀ ਪਾਰਟੀ ਨਾਲ ਸੀਗਾ, ਲੇਕਿਨ ਉਹਨੂੰ ਪਤਾ ਲੱਗਿਆ ਵੀ ਅਕਾਲੀ ਪਾਰਟੀ ਨਹੀਂ, ਇਹ ਮੇਰੇ ਵਿਰੁੱਧ ਕਰਕੇ ਇੱਥੇ ਅੱਜ ਬੰਦਾ ਖੜਾ ਕਰਨਗੇ ਤੇ ਮੈਨੂੰ ਹਰਾਉਣਗੇ।
ਹਾਂ ਹਾਂ ਹੂੰ
ਇਹ ਆਮ ਪਾਰਟੀ 'ਚ ਆਏ ਆ। ਆਮ ਪਾਰਟੀ ਕਰਕੇ ਅਸੀਂ ਇਸ ਨੂੰ ਦੋ ਸਾਲ ਦਾ, ਢਾਈ ਸਾਲ ਦਾ ਮੌਕਾ ਜ਼ਰੂਰ ਦੇਵਾਂਗੇ ਔਰ ਸਾਡੀ ਮਨ ਦੀ ਭਾਵਨਾ ਇਹ ਹੈ ਵੀ ਉਹਨੂੰ ਮੌਕਾ ਦੇਣਾ ਚਾਹੀਦਾ।
ਹੂੰ ਤੇ ਠੀਕ ਹੈ, ਇੱਥੇ ਤਾਂ dimpy dhillon ਦਾ ਨਾਮ ਹੀ ਚੱਲਦਾ ਪਿਆ। ਮੈਂ ਚਾਹਾਂਗੀ, ਬਾਬਾ ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਬੋਲੋ ਕੁਛ, ਦੱਸੋਗੇ ਤੁਸੀਂ?
ਇੱਧਰ ਨੂੰ ਹੋਇਆ ਮਾੜੇ ਆ, ਕਿਹਨੂੰ ਆਇਆ?
ਤਾਂ ਬਿਲਕੁਲ ਇੱਥੇ ਲੋਕ ਜੋ ਨੇ ਕੁਝ ਖੁੱਲ੍ਹ ਕੇ ਆਪਣੀ ਗੱਲ ਰੱਖ ਰਹੇ ਨੇ, ਕੋਈ ਕੁਝ ਨਹੀਂ ਬੋਲਣਾ ਚਾਹੁੰਦੇ, ਪਰ ਇੱਥੇ ਜਿੰਨੇ ਲੋਕ ਖੜੇ ਨੇ ਇਹ ਸਾਨੂੰ ਆਮ ਆਦਮੀ ਪਾਰਟੀ ਦੇ dimpy dhillon ਦੇ ਜ਼ਿਆਦਾ ਸਮਰਥਕ ਲੱਗ ਰਹੇ ਨੇ ਤੇ ਇਹ ਵਿਸ਼ਵਾਸ ਤਾਂ ਕਹਿ ਰਹੇ ਨੇ ਕਿ dimpy dhillon ਹੀ ਜਿੱਤਣਗੇ। ਮੈਂ ਚਾਹਾਂਗੀ ਹੋਰ ਵੀ ਕੋਈ ਆਵਾਜ਼ ਆਵੇ, ਹੋਰ ਵੀ ਜੋ ਲੋਕ ਨੇ ਉਹ ਗੱਲ ਕਰਨਾ ਚਾਹੁੰਦੇ ਹੋਣ ਉਹ ਜ਼ਰੂਰ ਬੋਲਣ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਬੋਲ ਬੋਲ ਯਾਰ, ਕੋਈ ਗੱਲ ਦੱਸ ਯਾਰ।
ਵਿਨੋਦ ਕੁਮਾਰ ਜੀ।
ਵਿਨੋਦ ਕੁਮਾਰ ਜੀ, ਕੌਣ ਜਿੱਤ ਰਿਹਾ?
ਇਹ ਸਾਡੇ ਹਲਕੇ ਦੇ ਡਿੰਪੀ ਢਿੱਲੋਂ ਦੀ ਪੇਜ ਹੈ ਜੀ।
ਕਿਹਨੂੰ ਤੁਸੀਂ ਨਹੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ, dimpy dhillon ਨੂੰ?
ਆਪ ਆਪ ਆਦਮੀ ਡਿੰਪੀ ਵਾਈਸ dimpy dhillon ਜੀ।
ਅਸੀਂ dimpy dhillon ਨੂੰ ਸਪੋਰਟ ਕਰ ਰਹੇ ਹਾਂ ਜੀ।
dimpy dhillon ਨੂੰ ਕਰ ਰਹੇ ਹੋ।
ਅਸੀਂ dimpy dhillon ਨੂੰ ਸਪੋਰਟ ਕਰ ਰਹੇ ਹਾਂ।
dimpy dhillon.
ਹਾਂਜੀ
ਅਗਰ dimpy dhillon Akali Dal ਦੀ ਟਿਕਟ ਤੋਂ ਚੋਣ ਲੜਦੇ ਫਿਰ ਵੀ ਉਹਨਾਂ ਨੂੰ ਕਰਦੇ?
ਹਾਂਜੀ, ਫਿਰ ਵੀ ਸਪੋਰਟ ਕਰਦੇ ਜੀ। ਅਸੀਂ dimpy dhillon ਨੂੰ ਚੱਲਣਾ ਜੀ।
ਨਹੀਂ, ਪਰ ਦੋ ਫਿਰ ਪਹਿਲਾਂ ਤਾਂ ਤੁਸੀਂ ਉਹਨਾਂ ਨੂੰ ਮੌਕਾ ਦਿੱਤਾ ਨਹੀਂ ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ।
ਨਹੀਂ ਨਹੀਂ, ਪਤਾ ਗੱਲ ਜੀ, ਹੁਣ ਦੱਸੋ, ਤਿੰਨ ਵਾਰੀ ਅਸੀਂ ਜਿਤਾਇਆ ਰਾਜਾ ਵੜਿੰਗ ਨੂੰ, ਇਹਨਾਂ ਨੇ ਜਦੋਂ ਕੰਮ ਹੀ ਨਹੀਂ ਕੀਤਾ ਸਾਡੇ, ਸਾਨੂੰ ਕੱਲੇ ਲਾਰੇ ਲਾਈ ਗਏ।
ਪਰ ਆਪਸ਼ਨ 'ਚ ਤਾਂ ਫਿਰ ਬੀਜੇਪੀ ਵੀ ਹੈ ਤੇ ਕਈ ਆਜ਼ਾਦ ਉਮੀਦਵਾਰ ਵੀ ਨੇ।
ਹੁਣ ਬੀਜੇਪੀ ਵਾਲਿਆਂ ਨੂੰ ਜੀ, ਮਨਪ੍ਰੀਤ ਨੂੰ ਜੀ ਚਾਰ ਵਾਰੀ ਜਿਤਾਇਆ, ਉਹਨੇ ਜਦੋਂ ਸੋਚਿਆ ਨਹੀਂ ਕਿੱਧਰੋਂ ਬਾਰੇ, ਹੁਣ ਆਪਾਂ ਉਹਨੂੰ ਫਿਰ ਦੁਬਾਰਾ ਮੌਕਾ ਦੇਂਗੇ, ਫਿਰ ਆਪਾਂ ਬੇਵਕੂਫ ਹੋਵਾਂਗੇ।
ਹੂੰ ਹੂੰ
ਹਾਂਜੀ, ਅਸੀਂ ਐਤਕੀ ਤਾਂ ਹੀ ਚਾਹੁੰਦੇ ਹਾਂ ਬਈ ਡਿੰਪੂ ਨੂੰ ਕੋਈ ਢਾਈ ਸਾਲ ਦੀ ਗੱਲ ਹੈ, ਕੋਈ ਜ਼ਿਆਦਾ ਵੱਡਾ ਟਾਈਮ ਤਾਂ ਹੈ ਨਹੀਂ। ਜੇ ਇਹ ਕੰਮ ਨਾ ਕਰਾਊਗਾ ਤਾਂ ਦੁਬਾਰਾ ਫਿਰ ਦੇਖੀ ਜੂਗਾ ਜੀ।
ਹੂੰ ਮੈਂ ਚਾਹਾਂਗੀ ਹੋਰ ਲੋਕ ਵੀ ਬੋਲਣ, ਹੋਰ ਲੋਕ ਵੀ ਦੱਸਣ। ਕੀ ਨਾਮ ਹੈ ਤੁਹਾਡਾ?
ਲੇਡੀ ਜਾ ਰਹੀ ਜੀ,
ਰਵੀ ਕੁਮਾਰ ਹੈ ਜੀ ਮੇਰੇ ਨਾਲ ਜੀ।
ਰਵੀ ਕੁਮਾਰ ਜੀ, ਕੌਣ ਜਿੱਤ ਰਿਹਾ? ਕਿ ਤੁਸੀਂ ਵੀ ਇਹਨਾਂ ਦੇ ਨਾਲ ਹੀ ਹੋ ਜਿਹੜੀ dimpy dhillon ਦੀ ਆਵਾਜ਼ ਕਹਿ ਰਹੇ ਨੇ?
ਡਿੰਪੀ ਨਾਲ ਖੜੇ ਆ, ਬਾਈ ਜੀ ਦੇ ਨਾਲ ਖੜੇ ਆ, ਐ ਲਾ ਲਓ।
ਕਿਉਂ ਮਤਲਬ amrita warring ਤੇ ਮਨਪ੍ਰੀਤ ਬਾਦਲ ਤੇ ਹੋਰ ਆਜ਼ਾਦ ਉਮੀਦਵਾਰਾਂ ਤੇ?
ਉਹਨਾਂ ਨੂੰ ਮੈਡਮ ਤਿੰਨ ਤਿੰਨ ਚਾਂਸ ਦੇਤੇ ਜੀ ਉਹਨਾਂ ਨੂੰ ਜੀ। ਐਤਕੀ ਬਾਈ ਜੀ ਨੂੰ ਦੇ ਚਾਂਸ ਜੀ।
ਹੂੰ ਹੂੰ ਮਤਲਬ ਬਦਲਾਅ ਵਾਲੀ ਗੱਲ ਕਰ ਰਹੇ ਹੋ ਤੁਸੀਂ।
ਦੋ ਸਾਲ ਹੀ ਮੰਗ ਰਹੇ, ਕਹਿੰਦੇ ਦੋ ਸਾਲ, ਉਹ ਕਹਿੰਦਾ ਦੋ ਸਾਲ ਦੇ ਦਿਓ ਮੈਨੂੰ, ਕਹਿੰਦਾ ਇੱਕ ਵਾਰੀ ਨਾਲ ਖੜੂੰਗਾ ਮੋਢੇ ਨਾਲ ਮੋਢਾ ਲਾ ਕੇ, ਕਹਿੰਦਾ ਪਿੰਡ ਵਾਲੇ ਨਾਲ, ਸ਼ਹਿਰ ਵਾਲੇ ਨਾਲ ਸਾਰਾ ਕੰਮ ਕਰੂੰਗਾ, ਜਿਵੇਂ ਤੁਸੀਂ ਕਹੋਗੇ ਉਵੇਂ ਕਰੂੰਗਾ।
ਠੀਕ ਹੈ, ਇੱਥੇ dimpy dhillon ਦੀ ਆਵਾਜ਼ ਹੈ, ਬੀਬੀ ਆ ਗਈਆਂ ਨੇ, ਮੈਂ ਚਾਹਾਂਗੀ ਇਹਨਾਂ ਨਾਲ ਜ਼ਰੂਰ ਗੱਲ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਹਾਂਜੀ, ਫਿਰ ਗਿੱਦੜਬਾਹਾ 'ਚ ਕੌਣ ਐਮਐਲਏ ਬਣ ਰਿਹਾ?
ਆਪਣੇ dimpy dhillon.
dimpy dhillon ਬਣ ਰਹੇ ਨੇ। ਤੇ ਕਿਉਂ ਕਿਉਂ ਕੀ ਲੱਗਦਾ ਹੈ
ਲੱਗਦਾ ਕੀ ਆ ਆਪਣਾ ਨਾ ਵੀ
ਕਿਉਂ ਕਿਉਂ ਜਿੱਤਣਗੇ ਉਹ?
ਜਿਤਾਉਣਾ ਹੈ, ਜਿਤਾਉਣਾ ਹੈ।
ਜਿਤਾਉਣਾ।
ਕਿਉਂ ਵੈਸੇ ਕਿਉਂ ਜਿਤਾਉਣਾ ਹੈ?
ਕਰਦਾ ਬਈ।
ਲੈ ਭਾਈ, ਹੁਣ ਦੋ ਘੁਲਣਗੇ ਤਾਂ ਇੱਕ ਤਾਂ ਜਿੱਤੂਗਾ ਭਾਈ। ਹਾਂ
ਤੇ ਫਿਰ ਇੱਕ ਤਾਂ ਫਿਰ amrita warring ਵੀ ਹੋ ਸਕਦੇ ਨੇ, ਮਨਪ੍ਰੀਤ ਬਾਦਲ ਵੀ ਹੋ ਸਕਦੇ ਨੇ।
ਹਮ, ਜਿੱਤੂਗਾ ਭਾਈ, ਜਿੱਤੂਗਾ। ਹਾਂ, ਆਪਣੇ ਤਾਂ ਕੀ ਮੁੱਦੇ ਹੋਣੇ ਸੀ ਬੇਬੇ ਬੇਟਾ, ਗਰੀਬ ਬੰਦਿਆਂ ਦੇ ਕੀ ਮੁੱਦੇ ਹੁੰਦੇ ਆ।
ਕੀ ਮੁੱਦੇ ਨੇ ਤੁਹਾਡੇ?
ਹਾਂ,
ਹਾਂ,
ਸਾਫ਼ ਪਾਣੀ ਵੀ ਨਹੀਂ ਮਿਲਦਾ,
ਪਾਣੀ ਪੂਣੀ ਸਾਫ਼, ਪਾਣੀ ਸਾਫ਼ ਪਾਣੀ ਨਹੀਂ ਮਿਲਦਾ।
ਨਹੀਂ ਮਿਲਦਾ ਜੀ, ਨਹੀਂ ਮਿਲਦਾ।
ਹਾਂ, ਪਾਣੀ ਤਾਂ ਗੰਦਾ ਹੁੰਦਾ।
ਸੀਵਰੇਜ ਦੀ ਸਮੱਸਿਆ।
ਗੰਦਾ ਪਾਣੀ ਆਉਂਦਾ ਹੈਗਾ।
ਹਾਂ, ਸੀਵਰ ਨਹੀਂ ਸਾਫ਼, ਸਵਰ ਸਾਡੇ ਤਾਂ ਨਿਕਲ ਹੀ
ਹਾਂ, ਨਾ ਸੀਵਰ ਸਾਫ਼
ਤੀਹ
ਜਾਂਦਾ
ਹੁੰਦੇ ਆ ਨਾ ਕੋਈ
ਕਰੋੜ ਰੁਪਈਆ
ਪਾਣੀ।
ਹੋਰ।
ਸਰਕਾਰ ਨੇ ਹੁਣ ਜਾਰੀ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਨੇ।
ਹਾਂ ਹਾਂ,
ਪਾਣੀ ਅਸੀਂ ਗੰਦਾ ਪੀਂਦੇ ਹਾਂ।
ਤੁਸੀਂ dimpy dhillon ਨੂੰ ਸਪੋਰਟ ਕਰ ਰਹੇ ਹੋ, ਕਈ ਆਮ ਆਦਮੀ ਪਾਰਟੀ ਵਾਲਿਆਂ ਨੇ ਜਿਵੇਂ ਭਰੋਸਾ ਕੀਤਾ ਸੀ ਮਹਿਲਾਵਾਂ ਨੂੰ ਇੱਕ ਹਜ਼ਾਰ ਦਵਾਂਗੇ, ਉਹ ਅਜੇ ਨਹੀਂ ਦਿੱਤੇ, ਤੇ ਉਸ ਚੀਜ਼ ਦਾ ਕੋਈ ਗਿਲਾ ਨਹੀਂ ਹੈ ਤੁਹਾਨੂੰ?
ਹਾਂ
ਨਹੀਂ ਨਹੀਂ, ਕੋਈ ਗਿੱਲਾ ਗੁੱਲਾ ਨਹੀਂ ਸਾਨੂੰ ਭਾਈ ਕਿਸੇ ਦਾ ਵੀ।
ਨਹੀਂ,
ਨਹੀਂ,
ਹਾਂ,
ਕੋਈ ਨਾਰਾਜ਼ਗੀ ਨਹੀਂ ਹੈ ਆਮ ਆਦਮੀ ਪਾਰਟੀ ਨਾਲ?
ਰਾਜੀ ਗਰੀਬ ਵੋਟ ਰੱਖਾਂਗਾ ਨਹੀਂ ਦੇਵਾਂਗਾ ਲਾਜ਼ਮੀ।
ਕੋਈ ਵੋਟ ਪਾਵਾਂਗੇ ਲਾਜ਼ਮੀ ਭਾਈ, ਸਾਡਾ ਕੋਈ ਕਿਸੇ ਨਾਲ ਗੁੱਸਾ ਨਹੀਂ, ਕਿਸੇ ਨਾਲ ਗਿੱਲਾ ਨਹੀਂ।
ਹੂੰ ਸੋ ਕੁੱਲ ਮਿਲਾ ਕੇ ਇੱਧਰ ਗਿੱਦੜਬਾਹਾ ਪਿੰਡ ਦੀ ਅਸੀਂ ਗੱਲ ਕਰੀਏ, ਇੱਥੇ ਜਿੰਨੇ ਲੋਕਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਇੱਥੇ ਤੀਹ ਤੋਂ ਚਾਲੀ ਲੋਕ ਜ਼ਰੂਰ ਇੱਥੇ ਮੌਜੂਦ ਸਨ ਜਿਨ੍ਹਾਂ ਨੂੰ ਅਸੀਂ ਪੁੱਛਿਆ ਹੈ, ਉਹ ਸਾਰੇ dimpy dhillon ਦਾ ਨਾਮ ਲੈ ਰਹੇ ਨੇ, ਆਮ ਆਦਮੀ ਪਾਰਟੀ ਦਾ ਨਾਮ ਲੈ ਰਹੇ ਨੇ।
ਹਾਂ, ਠੀਕ ਹੈ ਨਾ।
ਇਹ ਕਹਿ ਰਹੇ ਨੇ ਮਨਪ੍ਰੀਤ ਬਾਦਲ ਹੋ ਗਏ, ਰਾਜਾ ਵੜਿੰਗ ਹੋ ਗਏ, ਇਹਨਾਂ ਨੂੰ ਅਸੀਂ ਮੌਕੇ ਦੇ ਚੁੱਕੇ ਹਾਂ। ਹੁਣ ਅਸੀਂ ਬਦਲਾਅ ਵਾਲੇ ਪਾਸੇ ਜਾ ਰਹੇ ਹਾਂ। ਇਸ ਕਰਕੇ ਇਹ ਕਹਿ ਰਹੇ ਨੇ ਕਿ dimpy dhillon ਨੂੰ ਅਸੀਂ ਇੱਥੋਂ ਜਿਤਾਵਾਂਗੇ। ਬਾਕੀ ਦੇਖਦੇ ਹਾਂ ਪੂਰਾ ਗਿੱਦੜਬਾਹਾ dimpy dhillon ਦਾ ਸਾਥ ਦਿੰਦਾ ਹੈ ਜਾਂ ਨਹੀਂ। ਬਾਕੀ ਤੁਸੀਂ ਗਿੱਦੜਬਾਹਾ ਦੇ ਮਾਹੌਲ ਨੂੰ ਲੈ ਕੇ ਕੀ ਕੁਝ ਸੋਚਦੇ ਹੋ, ਕੌਣ ਜਿੱਤੇਗਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਅਸੀਂ ਗਿੱਦੜਬਾਹਾ ਦੇ ਹੋਰ ਇਲਾਕਿਆਂ 'ਚ ਵੀ ਜਾਵਾਂਗੇ ਤੇ ਉੱਥੋਂ ਵੀ ਲੋਕਾਂ ਦੀ ਆਵਾਜ਼ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਦੇਖਦੇ ਹਾਂ ਕਿ ਗਿੱਦੜਬਾਹਾ ਦੇ ਲੋਕ ਕਿਹਦਾ ਸਾਥ ਦਿੰਦੇ ਨੇ। ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਜ਼ਰੂਰ ਕਮੈਂਟ ਕਰੋ। ਮੇਰੇ ਸਹਿਯੋਗੀ ਅਸ਼ਫਾਕ ਟੁੱਡੀ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਗਿੱਦੜਬਾਹਾ।